ਹਰਿਆਣਾ 'ਚ BPL ਪਰਿਵਾਰਾਂ ਦੀ ਗਿਣਤੀ 'ਚ ਗਿਰਾਵਟ ਆਈ ਹੈ। 30 ਮਾਰਚ ਨੂੰ ਸੂਬੇ 'ਚ BPL ਪਰਿਵਾਰਾਂ ਦੀ ਗਿਣਤੀ 50 ਲੱਖ ਤੋਂ 96,380 ਸੀ, ਜੋ ਹੁਣ ਘਟ ਕੇ 48 ਲੱਖ 5,547 ਹੋ ਗਈ ਹੈ। ਜੁਲਾਈ ਮਹੀਨੇ 'ਚ 4 ਲੱਖ ਘੱਟ ਪਰਿਵਾਰਾਂ ਦਾ ਰਾਸ਼ਨ ਵੰਡਿਆ ਜਾਵੇਗਾ। ਸਰਕਾਰ ਦੀ ਸਖਤੀ ਤੋਂ ਬਾਅਦ ਪਰਿਵਾਰਿਕ ਆਈਡੀ 'ਚ ਆਮਦਨ ਨੂੰ ਠੀਕ ਕਰਨ ਕਾਰਨ ਇਹ ਅੰਕੜਾ ਹੁਣ ਲਗਾਤਾਰ ਘਟ ਰਿਹਾ ਹੈ। ਹਰਿਆਣਾ ਸਰਕਾਰ ਨੇ ਗਰੀਬੀ ਰੇਖਾ ਤੋਂ ਹੇਠਾਂ ਜਾਅਲੀ ਕਾਰਡ ਬਣਾਉਣ ਵਾਲਿਆਂ ਨੂੰ ਇਹ ਲਾਭ ਖੁਦ ਛੱਡਣ ਦੀ ਚੇਤਾਵਨੀ ਦਿੱਤੀ ਸੀ। ਇਸ ਵਾਰ 20 ਅਪ੍ਰੈਲ ਤੱਕ ਦਿੱਤਾ ਗਿਆ ਸੀ, ਜਿਸ ਦਾ ਸਪਸ਼ਟ ਪ੍ਰਭਾਵ ਦੇਖਣ ਨੂੰ ਮਿਲਿਆ ਅਤੇ ਹੁਣ ਗਰੀਬ ਪਰਿਵਾਰਾਂ 'ਚ ਕਮੀ ਆਈ ਹੈ। ਸਰਕਾਰੀ ਅੰਕੜਿਆਂ ਅਨੁਸਾਰ ਜੁਲਾਈ ਮਹੀਨੇ 'ਚ BPL ਪਰਿਵਾਰਾਂ ਦੀ ਗਿਣਤੀ 3,90,833 ਘਟ ਜਾਵੇਗੀ। 30 ਮਾਰਚ ਤੋਂ 1 ਜੁਲਾਈ ਦੇ ਵਿਚਕਾਰ ਸੂਬੇ 'ਚ 3,90,833 ਪਰਿਵਾਰ ਘਟੇ ਹਨ। ਇਹਨਾਂ ਵਿੱਚੋਂ ਸਭ ਤੋਂ ਵੱਧ 29,652 ਪਰਿਵਾਰ ਸਿਰਸਾ ਤੋਂ ਹਨ। ਗੁਰੂਗ੍ਰਾਮ 26,559 ਪਰਿਵਾਰ ਨਾਲ ਦੂਜੇ ਸਥਾਨ ਤੇ ਹੈ ਅਤੇ ਕਰਨਾਲ 23,035 BPL ਪਰਿਵਾਰਾਂ ਨਾਲ ਤੀਜੇ ਸਥਾਨ ਤੇ ਹੈ। ਚਰਖੀ ਦਾਦਰੀ 'ਚ ਸਭ ਤੋਂ ਘੱਟ 91 ਪਰਿਵਾਰ ਗਿਣਤੀ ਹੈ। ਪੰਜਾਬ ਸਰਕਾਰ ਪਰਿਵਾਰਾਂ ਨੂੰ ਭੇਜਿਆ ਸੀ ਅਤੇ ਉਹਨਾਂ ਨੂੰ ਜਾਅਲੀ ਸੰਪਰਕ ਕਰਨ ਲਈ 20 ਅਪ੍ਰੈਲ ਤੱਕ ਸਮਾਂ ਦਿੱਤਾ ਸੀ। ਇਸ 'ਚ ਕਿਹਾ ਗਿਆ ਸੀ ਕਿ ਉਹ ਖੁਦ ਪਰਿਵਾਰਕ ਆਈਡੀ 'ਚ ਆਪਣੀ ਸਹੀ ਜਾਣਕਾਰੀ ਦਰਜ ਕਰਨ ਅਤੇ BPL ਸ਼੍ਰੇਣੀ ਤੋਂ ਬਾਹਰ ਚਲੇ ਜਾਣ, ਨਹੀਂ ਤਾਂ ਇਸ ਤੋਂ ਲਏ ਗਏ ਲਾਭਾਂ ਦੀ ਵਸੂਲੀ ਕੀਤੀ ਜਾਵੇਗੀ ਅਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ।